ਨਹੀਂ ਚੱਲਣ ਦੇਣਾ ਨਹੀਂ ਚੱਲਣ ਦੇਣਾ ਨਸ਼ਾ ਤੇ ਸਰਦਾਰ ਨਹੀਂ ਚੱਲਣ ਦੇਣਾ ਅੱਜ ਸਰਦਾਰ ਨਹੀਂ ਚੱਲਣ ਦੇਣਾ ਨਹੀਂ ਚੱਲਣ ਦੇਣਾ ਬਲੇ ਸੋਨਿਆ ਸੋਨਿਆ ਬਰਾੜ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਫਤਿਹ ਅੱਸੀ ਅੱਜ ਮੱਲੇ ਵਿੱਚ ਵੀ ਰੌਂਡ ਲਾਇਆ ਹੈ ਮੱਲੇ ਵਿੱਚ ਵੀ ਇੱਕ ਦੋ ਬੰਦੇ ਬਾਹਰ ਦੇ ਜਿਹੜੇ ਅਸੀਂ ਫੜੇ ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਵੀ ਇਹ ਸਾਡਾ ਮੱਲਾ ਵਾਰਡ ਨੰਬਰ 11 ਜਿਹੜਾ ਤੁਸੀਂ ਅੱਜ ਆ ਗਏ ਸਾਡੇ ਮੱਲੇ ਵਿੱਚ ਇਸ ਤੋਂ ਬਾਅਦ ਸਾਡੇ ਮੱਲੇ ਨਹੀਂ ਆਣਾ ਹੋਵੇਗਾ ਕਿਉਂਕਿ ਸਾਡਾ 3 ਟਾਈਮ ਮੱਲੇ ਦੇ ਵਿੱਚ ਰੌਂਡ ਏ ਉਦੋਂ ਬਾਅਦ ਇਹ ਸਾਡੀ ਜਿਹੜੀ ਪਾਰਕ ਸ਼ਹੀਦ ਉਦਮ ਸਿੰਘ ਪਾਰਕ ਠੀਕ ਹੈ ਜੀ ਇਹ ਵੀ ਸਾਡੇ ਮੱਲੇ ਦੇ ਵਿੱਚ ਹੀ ਏ ਇੱਥੇ ਸਾਡੀਆਂ ਜਲਾਲਾਬਾਦ ਸ਼ਹਿਰ ਦੀਆਂ ਧੀਆਂ ਪੈਣਾ ਬਜ਼ੁਰਗ ਬੱਚੇ ਸਾਰੇ ਤੇ ਖੇਡਣਾ ਆਉਂਦੇ ਨੇ ਐਸੀ ਖਾਸ ਕਰਕੇ ਜਿਹੜੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲਿਆਂ ਨੂੰ ਅਪੀਲ ਕਰਦੇ ਆਂ ਇੱਕ ਵਾਰੀ ਅਪੀਲ ਕਰਾਂਗਾ ਉਦੋਂ ਬਾਅਦ ਮੈਂ ਅਪੀਲ ਨਹੀਂ ਕਰਾਂਗਾ ਅਪੀਲ ਕਰਦਾ ਵੀ ਇਹ ਮੱਲਾ ਵੀ ਛੱਡ ਜਾਣਾ ਤੇ ਇਹ پارک ਵੀ ਛੱਡ ਜਾਣਾ ਤੇ ਉਸ ਤੋਂ ਬਾਅਦ ਐਸੀ ਆਪਦੇ ਹਿਸਾਬ ਨਾਲ ਚੱਲਾਂਗੇ ਇੱਥੇ ਦੋ ਤਿੰਨ ਬੰਦੇ ਸਾਨੂੰ ਵਿਖੇ ਨੇ ਜਿਹੜੇ ਇਸ ਸ਼ਹਿਰ ਦੇ ਨਹੀਂ ਸੀ ਬਾਹਰੋਂ ਪਿੰਡਾਂ ਚ ਆ ਕੇ ਨਸ਼ਾ ਕਰਕੇ ਇੱਥੇ ਪੈ ਜਾਂਦੇ ਆ ਨੇ ਦਿਨੇ ਵੀ ਕਈ ਵਾਰ ਸਾਡੇ ਧੀਆਂ ਪੈਣਾ ਤੇ ਬੱਚੇ ਆਉਂਦੇ ਨੇ ਉਹ ਵੇਖ ਕੇ ਇਹਨਾਂ ਡਰ ਜਾਂਦੇ ਨੇ ਤੇ ਐਸੀ ਅਪੀਲ ਕਰਦੇ ਆ ਵੀ ਭਾਈ ਇੱਕੋ ਵਾਰੀ ਅਪੀਲ ਕਰੀ ਉਹ ਤੋਂ ਬਾਅਦ ਐਸੀ ਆਦੇ ਹਿਸਾਬ ਨਾਲ ਚੱਲਣਾ ਤੇ ਬਾਹਰ ਮੜੇ ਆ ਕੇ ਆਜੋ ਤੁਸੀਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਤੇ ਬਾਹਰ ਸ਼ਹੀਦ ਉਦਮ ਸਿੰਘ ਦੇ ਵਾਰਸੋ ਜਾਗੋ ਸ਼ਹੀਦ ਉਦਮ ਸਿੰਘ ਦੇ ਵਾਰਸੋ ਜਾਗੋ ਕਿਉਂਕਿ ਤੁਸੀਂ ਵੀ ਇਸ پارک ਦੇ پارک ਉਹਨਾਂ ਦੇ ਨਾਂ ਤੇ ਬਾਹਰ ਜਲਾਲਾਬਾਹ ਬਾਹਰ پارک ਦੇ ਦੁਕਾਨਾਂ ਨੇ ਬਾਹਰ ਲਿਖਿਆ ਉਹਨਾਂ ਨੇ ਇਥੇ ਕਿ ਨਾ ਜਿਹੜੀ ਆ ਵੇਚੀ ਜਾਂਦੀਆਂ ਦੂਜੀਆਂ ਟਿਕਟਾਂ ਲਾਟਰੀ ਦੀਆਂ ਤੇ ਅੰਦਰ ਸੱਟੇ ਦਾ ਦਲੇ ਸੱਟੇ ਦਾ ਸ਼ਰਮ ਕੰਮ ਚੱਲ ਰਿਹਾ ਹੈ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡਾ ਪੂਰਾ ਸਹਿਯੋਗ ਦਿਓ ਜਿਹੜਾ ਚੋਰੀਆਂ ਜਲਾਲਾਬਾਹ ਸ਼ਹਿਰ ਵਿੱਚ ਹੁੰਦੀਆਂ ਨੇ ਇੱਕ ਮੋਟਰਸਾਈਕਲ ਕਿਸੇ ਦਾ 70-80 ਹਜ਼ਾਰ ਦਾ ਵਿਕਦਾ ਚੋਰ ਚੱਕ ਕੇ ਉਹ ਮੋਟਰਸਾਈਕਲ ਲੈ ਕੇ ਆਂਦਾ ਹੈ ਉਹ ਮੋਟਰਸਾਈਕਲ 10 ਹਜ਼ਾਰ ਦਾ ਵੇਚਦਾ 5000 ਜੇਬ ਚ ਪਾਦਾ ਉਹਨਾਂ ਦਾ ਨਸ਼ਾ ਕਰਦਾ 5000 ਦਾ ਸੱਟਾ ਲਖਾਦਾ ਜਿਹੜੇ ਸੱਟੇ ਵਾਲੇ ਨੇ ਉਹਨਾਂ ਦੀ ਕੋਠੀਆਂ ਵੇਖ ਲਓ ਮੇਰੇ ਮੱਲੇ ਚ ਡਬਲ ਮੰਜ਼ਲੀ ਕੋਠੀ ਪਾਈ ਪਈ ਉਹਨਾਂ ਦੀ ਉਹ ਮੈਂ ਮੱਲੇ ਚ ਕੱਢਿਆ ਹੁਣ ਆ ਕੇ ਉਹਨਾਂ ਸਾਹਮਣੇ ਲਾਲੀ ਦੁਕਾਨ ਖੋਲੀ ਸ਼ਹੀਦ ਉਦਮ ਸਿੰਘ ਪਾਰਕ ਦੇ ਸਾਹਮਣੇ ਜਿੰਨੂੰ ਵੀ ਐਡਰੈਸ ਦਿੰਦੇ ਨੇ ਸ਼ਹੀਦ ਉਦਮ ਸਿੰਘ ਪਾਰਕ ਦੇ ਬਿਲਕੁਲ ਸਾਹਮਣੇ ਆਓ ਤੇ ਸ਼ਰਿਆਂ ਮੈਂ ਸੱਟਾ ਲਖਾਓ ਸ਼ਰਿਆਂ ਮੈਂ ਸੱਟਾ ਲਖੀ ਬਾਹਰ ਲਾਟਰੀਆਂ ਲਿਖਿਆ ਹੈ ਵੀ ਇੱਥੇ ਲਾਟਰੀਆਂ ਵਿਕਦੀਆਂ ਨਹੀਂ ਇੱਕ ਵੀ ਅੰਦਰ ਲਾਟਰੀ ਨਹੀਂ ਪਈ ਦੋ ਬੰਦੀ ਉਹਨਾਂ ਦੇ ਬੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੱਟਾਂ ਲਖਿੰਦਾ ਸ਼ਰਿਆਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਰਾਸ਼ ਹੁੰਦਾ ਜਿੰਨਾ ਚਿੱਕਰ ਇਸ ਦੁਕਾਨਾਂ ਵਾਲਿਆਂ ਨੂੰ ਸੱਟਾਂ ਨਾਥ ਨਹੀਂ ਪਾਈ ਜਾਂਦੀ ਜਲਾਲਾਬਾਦ ਸ਼ਹਿਰ ਦੇ ਵਿੱਚ ਚੋਰੀਆਂ ਹੋਣੀਆਂ ਹੀ ਹੋਣੀਆਂ ਨੇ ਜੇ ਨੱਥ ਪੈ ਗਈ ਜਲਾਲਾਬਾਦ ਸ਼ਹਿਰ ਵਿੱਚ ਇਹ ਚੋਰੀਆਂ ਨੂੰ ਵੀ ਨੱਥ ਪੈ ਜਾਗੀ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਲਦੀ ਦੀ ਜਲਦੀ ਨੱਥ ਪਾਈ ਜਾਵੇ ਉਸ ਤੋਂ ਬਾਅਦ ਇਹ ਨਾ ਹੋਵੇ ਸਾਨੂੰ ਸ਼ਹੀਦ ਉਦਮ ਸਿੰਘ ਦੇ ਵਾਰਸਾਂ ਨਾਲ ਐਸੀ ਹੀ ਉਹਨਾਂ ਦੇ ਵਾਰਸਾਂ ਸਾਰਾ ਹਿੰਦੁਸਤਾਨ ਸਾਰੀ ਖਲਕਤ ਉਹਨਾਂ ਦਾ ਸਲਮਾਨ ਕਰਦੀ ਤੇ ਕਰਦੀ ਰਹੇਗੀ ਤੇ ਮੈਂ ਸ਼ਹੀਦ ਉਦਮ ਸਿੰਘ ਪਾਰਕ ਦੇ ਜਿੰਨੇ ਵੀ ਮੈਂਬਰ ਨੇ ਪ੍ਰਧਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਇੱਕ ਵਾਰੀ ਇੱਥੇ ਆ ਕੇ ਉਸ ਦੁਕਾਨਾਂ ਦੇ ਕੋਲ ਬਾਰ ਕੇ ਖਲੋ ਕੇ ਵੇਖੋ ਸ਼ਰਮ ਸੱਟਾਂ ਲਖੀਂਦਾ ਪਿਆ ਸ਼ਹੀਦ ਉਦਮ ਸਿੰਘ ਪਾਰਕ ਦਾ ਜਿਹੜਾ ਨਾਂ ਹੈ ਉਸ ਤੇ ਉਸ ਨੂੰ ਮਦਮ ਕੀਤਾ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ